ਦੂਜੀ ਚ ਘੁਮਾ ਲਓ। ਉਹ ਟੋਕਨ ਜੇ ਕੋਲੇ ਹੀ ਆ ਸਾਰਿਆਂ ਦੇ ਆਪਣੇ। ਇਹ ਵਧੀਆ ਯਾਰ, ਜਿਹੜਾ ਮੈਟਰੋ ਵਾਲਾ ਫ੍ਰੀ ਆ ਕੰਮ ਹੈ। ਇਹ ਸਹੀ ਨਹੀਂ ਕੰਮ, ਕੋਈ ਪੈਸਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਆਹੋ, ਕਿੰਨੀ ਦੂਰ ਤੱਕ ਫ੍ਰੀ ਆ ਵੇਲੋ।
ਹੈਂ ਹੂੰ ਇਹ ਬਹੁਤ ਵਧੀਆ ਕੰਮ ਕੀਤਾ ਉਹਨਾਂ, ਜਿੱਥੇ ਮਰਜ਼ੀ ਭੱਜੇ ਫਿਰੋ। ਐਵੇਂ ਟੈਕਸੀਆਂ ਵਾਲਿਆਂ ਪੰਗਿਆਂ 'ਚ ਪੈ ਰਹੇ ਆ, ਫਿਰ ਸਹੀ ਨਹੀਂ ਹੈ ਮੈਟਰੋ ਦਾ।
ਲੰਘ ਜੀ ਏਦਾਂ ਹੀ।
ਹਾਂ, ਲੰਘ ਸਕਦੇ ਆਪਾਂ ਤੇ, ਕੋਈ ਚੱਕਰ ਹੀ ਨਹੀਂ, ਆਪੇ ਰੋਕਣਗੇ ਗੱਡੀ।
Thank you ਵੀਰੇ।
ਭਾਜੀ ਭਾਜੀ ਦੂਸਰੀ ਕੰਟਰੀ ਨੂੰ ਫੇਰ ਅਸੀਂ ਤਿਆਰੀ ਕਰ ਲਈ ਆ, ਬਸ ਹੁਣ ਪਹੁੰਚ ਕੇ ਤੇ ਫੇਰ ਤੁਹਾਨੂੰ ਕਾਲ ਕਰ ਦਿੱਤਾ। ਇਹਨੇ ਚੈੱਕ ਕਰਨੇ ਨਹੀਂ ਮੋਟੇ ਨੇ, ਇਹਨੂੰ ਕੋਈ ਡਰ ਗਿਆ ਕਿਤੇ, ਇਹਨਾਂ ਬਾਰਡਰ ਤੇ ਮੈਨੂੰ ਮੁੱਕੀ ਫਿਰਨ।
ਉਹ ਤਾਂ ਗੱਡੀ ਸਮੇਤ ਹੀ ਅੰਦਰ ਭਲਾ।
ਤੂੰ ਇਹਨਾਂ ਨੂੰ ਕਿੱਧਰ ਲੱਦੀ ਫਿਰਨ ਡਿਆ? ਆਹ ਭਾਜੀ, ਅਸੀਂ ਤਿਆਰੀ ਕਰ ਲਈ ਆ ਇਸ ਟਾਈਮ ਅਦਰ ਕੰਟਰੀ।
อืมซีโร่มันกว้างกว่า โอเคโทรบอกสองข่าวสองข่าวเผื่อเห็นเผื่อฟุกเห็นก็จะได้กิ้งกังบอกกันได้
ਹੁਣ ਅਸੀਂ ਜਾ ਰਹੇ ਹਾਂ ਵੀ ਲਾਓਸ ਸਿਟੀ ਦੇ ਵਿੱਚ ਬਾਰਡਰ ਕ੍ਰਾਸ ਕਰਕੇ। ਆਪਣੇ ਸਾਰੇ ਜਣੇ ਯਾਰ ਬੇਲੀ ਆਨੰਦ ਲੈ ਰਹੇ ਨੇ। ਹੁਣ ਗਾੜੀ ਬਾਰਡਰ ਆਊਗਾ ਪੁਲਿਸ ਦਾ, ਉੱਥੇ ਪਾਸਪੋਰਟ ਚੈੱਕ ਹੋਣਗੇ, ਫਿਰ ਤੁਹਾਨੂੰ ਉੱਥੋਂ ਦਾ ਕਲਿੱਪਾਂ ਥੋੜ੍ਹੀਆਂ ਜਿਹੀਆਂ ਵਿਖਾਈਆਂ ਜਾਣਗੀਆਂ। ਓਕੇ।
ਇਹ ਰਹਿੰਦਾ ਕਰਕੇ ਆ ਉਹ, ਇਹ ਨਹਾਉਂਦੇ ਨਹਾਉਂਦੇ ਘੱਟ ਹੀ ਆ ਕੰਜਰ।
ਇਹਦੀ ਵੀ ਲਿਆਓ ਵਿੱਚ,
ਹੂੰ
ਇਹਦੀ ਵੀ ਲਿਆਓ, ਨਾਲੇ ਚਾਨਣ ਜਿਹਾ ਆਇਆ ਵਾਵਾ ਦੇਖਣਾ ਮਾਂ ਨੇ। ਸਾਲਾ ਖੋਤਾ ਜਿਹਾ ਘੁਮਾ ਦੇ ਥੋੜਾ ਜਿਹਾ ਹੋਰ।
ਇਹਨੇ ਕੀ ਕਹਿਣਾ?
ਹੈਂ।
ਨਜ਼ਾਰੇ ਲੈਣ ਦਾ ਕੁੜੀ ਆ, ਇਹਨਾਂ ਨੂੰ ਕੀ ਲੋੜ ਕੰਮ ਕਰਨ ਦੀ?
ਹਾਂ,
ਗੱਦਰ ਜੇ ਨੂੰ ਉੱਥੇ ਖੜਿਆ ਹੋਵੇ ਕਿ ਪੈਲੀਆਂ ਜਿਹਦਾ ਡਾਂਗ ਇਹਦੇ ਦੁਆਲੇ ਫੜੀ ਹੋਵੇ ਇਹਦੇ।
ਪੱਠੇ ਵਢਾਈ ਜਾਵੇ ਵੱਢ ਪੁੱਤ ਪਾ।
ਉਹ ਆ ਪੁੱਤ ਸਿੱਧਾ ਜਿਹਾ ਲੱਕ ਨਾ ਸਿੱਧਾ ਹੋਣ ਦਵੇ।
ਉਧਰੋਂ ਮੁੜ ਕੇ ਪਵਾ ਪੂ ਆ ਕੇ ਮੱਝਾਂ ਨਵਾਣ ਗਰਮੀ ਹੈ।
ਆਵੇ ਓਏ, ਆ ਗਿਆ ਜੋ seven eleven seven eleven
ਉਹ ਸ਼ੁਕਰ ਹੈ।
Yeah.
Okay okay ਆ
ਉਧਰ ਇੱਕ ਹੋਰ ਭੁੱਲ ਜਾਣਾ ਮਗਰ ਇੱਥੋਂ ਮਿਲਦੀ ਹੈ।
ਓਕੇ, ਦਸ ਮਿੰਟ ਪਲੀਜ਼। ਆ
ถือไว้ก่อนถือไว้ก่อนนะ
ਮਾ ਦੇ ਦੋ, ਕੋਈ ਨਹੀਂ ਹੈ, ਡਰਨ ਵਾਲੀ ਇਹ ਤੇ ਕਿਹੜੀ ਗੱਲ ਆ?
เออ
ਆ ਫੜਾ ਦੋ, ਕੋਈ ਚੱਕਰ ਹੀ ਨਹੀਂ ਆ, ਫਿਰ ਕੀ ਆ? ਮੈਂ ਲੈ ਪਾਸਪੋਰਟ ਫੜੀ, ਆ ਜਾ ਲਾਗੇ, ਕੀ ਗੱਲ?
ਕੀ ਹੋਇਆ ਵਾ? ਕੀ ਕਹਿੰਦੇ?
ਕੁਛ ਨਹੀਂ, ਉਤਰਾ ਚੈੱਕ ਹੀ ਕਰਨ ਡਿਆ, ਹੋਰ ਉਹਨਾਂ ਕੀ ਕਰਨਾ?
ਉਹਨਾਂ ਨੇ ਕੋਈ ਚੱਕਰ ਨਹੀਂ ਆ।
ਓ, ਬਹਿ ਜਾ ਯਾਰ, ਬਹਿ ਜਾ। ਹੈਂ, ਬਹਿ।
ਸਾਜ
สาวไทยชอบ
ਵੇਲਾ ਮੈਨੂੰ ਮੈਨੂੰ ਮੰਨਦਾ ਹੁੰਦਾ ਦਾ ਸੰਦ ਵੱਡਾ ਹੀ ਹੈ।
Okay sir, thank you, thank you sir, thank you, okay.
ਅਰੇ ਥਾਈਲੈਂਡ ਲੱਭੀ ਨਹੀਂ ਸਾਨੂੰ।
ਪਤਾ ਕੀ ਚੱਕਰ ਆ, ਆਪਾਂ ਚੱਲ ਜਾਂਦੇ ਜੇ ਦਾਰੂ ਇਹਨਾਂ ਤੋਂ ਇੰਨੀ ਪੀਤੀ ਨਹੀਂ ਜਾਂਦੀ।
ਇਹ ਲੇਜ ਵਾਲੇ ਹੀ ਆ
ਇੱਕ ਗਾੜੀ ਮੈਨੂੰ ਭਾ ਘੱਤਿਆ, ਤੁਸੀਂ ਤੇ ਭਾਵੇਂ ਤੁਸੀਂ ਭਾਵੇਂ ਪਿੱਛੋਂ ਬਾਜੋਂ ਤੇ ਸੌ ਤੇ ਲਈ ਜਾਂਦਾ ਮੈਨੂੰ ਜਾਪਦਾ।
ਫਰੰਟ ਤੇ। ਏਅਰ ਬੈਗ ਹੈਗੇ ਨੂੰ ਪੁੱਛੇ ਤੇ
ਆ ਏਅਰ ਬੈਗ ਤੇ ਹੈਗੇ ਇਹਦੇ ਵਿੱਚ ਬਾਕੀ।
ਉਹਦੇ ਨਹੀਂ ਹੈਗੇ ਚੱਲੇ, ਉਹਦੇ ਬੈਗ ਵਹਿ ਗਏ ਹੈਗੇ ਜੋ ਮੇਰੇ ਬੈਗ ਹੀ ਤੇ ਵਗਣ ਦੇ ਹੀ ਘਰੇ ਹੁਣ।
ਮੈਂ ਵੀ ਸੀਟ ਬੈਲਟ ਖੋਲ ਕੇ ਪਛਾਣ ਨੂੰ ਛਾਲ ਮਾਰਨੀ ਜਦੋਂ ਇਹਨੇ ਪਛਾਣ ਕਰਤੀ।
ਭੈਣ ਹਰ ਹੋਟਲ ਦੇ ਉੱਤਰ ਜਾਂਦਾ ਉਹਦੇ।
ਚੱਲ ਕੋਈ ਨਹੀਂ। ਓਏ ਲੋ ਇਹ ਲੋਗਿਆ ਕਰਕੇ ਨਹੀਂ ਤਾਂ ਉਤਰਾ ਨਹੀਂ ਕੁਝ ਕਹਿਣਾ ਉਹਨਾਂ।
ਨਹੀਂ, ਜ਼ਿਆਦਾ ਵੀ ਨਹੀਂ ਲੁਕਿਆ, ਸਾਹਮਣੇ ਬੈਠਾ। ਇਹਨਾਂ ਐਂਡ ਦੀ ਸ਼ੀਟ ਤੇ ਗਿਆ ਮੈਂ।
ਹਾਂ,
ਹੌਲੀ ਜਿਹੀ ਮੈਂ ਐਂਡ ਦੀ ਸ਼ੀਟ ਤੇ ਗਿਆ।
ਉਹ ਜਦੋਂ ਵੇਖਿਆ ਆਂਦੇ ਹੋਣੇ ਦੋ ਨੰਬਰ ਹੀ ਆ ਜਾਂ ਉਹਦੇ ਪੱਕੇ ਜਿਹੜੇ ਪਛਾਣ ਸ਼ੀਟਾਂ ਉਹਦੇ ਲੁਕਣ ਡਿਆ।
ਦੋ ਨੰਬਰਾਂ ਮਹਿਕਮਾ। My car.
It's a grocery store.
It's a sweet. Sweet? Sweet? Sweet. Pineapple, grapes. Just
ਨਹੀਂ।
ਤੁਸੀਂ ਤੇ ਸੌ ਚੱਲੇ, ਮੈਨੂੰ ਨੀ ਨੀਂਦ ਆਉਂਦੀ ਤੇ ਲਾਗੇ ਬਾਗ ਤੇ ਉਹਨਾਂ ਅੱਖਾਂ ਮੀਟ ਦੇ ਕੀ ਲੈਣਾ
ਗੱਡੀ ਕਿਤੇ ਕੋਲ ਲਾ ਪੰਪ ਤੇਰੇ ਪੰਪ ਪਏ ਗਾੜੀ ਪੰਪ ਪੇ ਲਗਾ ਕੇ ਫਿਰ ਸੌਂ।
ਹੈ।
ਪੰਪ ਦੇ ਇਹਨੂੰ ਬਾਹਰ ਪਾ,
ਆ ਨਹੀਂ, ਪੰਪ ਤੇ ਸਵਾ ਲਈਏ ਘੰਟਾ ਕੁ
ਹਾਂ, ਚੰਗੀ
ਪੰਪ
ਹਨਾ।
ਰਵਾਂਗੇ, ਵਧੀਆ ਰਵਾਂਗੇ ਆਪਾਂ।
ਇਹਨੂੰ ਪੰਪ ਤੇ ਸਮਾ ਕੇ ਨਾ ਬਾਹਰ ਨੂੰ ਗੱਡੀ ਲੈ ਜਾਈਏ।
ਆਹੋ, ਨਹੀਂ ਗੱਡੀ ਤੇ ਚੱਲ ਕੀ ਖੜਨੀ ਆ, ਇਹਨੂੰ ਸਵਾ ਲਈਏ ਘੰਟਾ ਖੰਡ। ਇਹ ਨਾ ਹੋਵੇ ਇਹਦੇ ਕਾਰਨ ਸਾਰੇ ਸੌਂ ਜਾਈਏ।
ਇਹ ਵੀ ਸੱਤਾ ਲਈ ਜਾਵੇ ਭਲਾ।
ਹਾਂਜੀ, ਬਾਹਰ ਗੱਡੀ ਦਿੰਦੀ ਐ ਮੈਂ ਪੂਰਾ ਕੋਈ ਜਾਂਦਾ ਬਾਹਰ।
ਚਾਹੀਦੀ ਚਾਹੀਦੀ ਆਵਾਜ਼ ਤਾਂ ਨਿਕਲੂ, ਪਰ ਤੂੰ ਨਹੀਂ ਨਾ ਸੌਣਾ ਹੁਣ। ਮਾਮਾ ਆਪ ਤੇ ਕੰਬਲ ਲੈ ਕੇ ਸੌਂ ਚੱਲਿਆ ਤੇ ਮੈਨੂੰ ਗਾੜੀ ਪਾਇਆ।
ਸਾਡੇ ਤੋਂ ਕੀ ਏਸੀ ਉੱਤੇ।